ਤੇਰੇ ਗੁੱਟ ਤੇ ਰੱਖੜੀ ਬੰਨਾ, ਮੇਰੀ ਮਾਂ ਨੇ ਜੰਮਿਆ ਹੀਰਾ। ਰੱਬ ਮੇਰੀਆਂ ਉਮਰਾਂ ਤੈਨੂੰ ਲਾ ਦਵੇ ਮੇਰਿਆ ਵੀਰਾ, ਰੱਬ ਮੇਰੀਆਂ ਉਮਰਾਂ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਮਤਲਬ ਕਿ ਰੱਖੜੀ ਦਾ ਤਿਉਹਾਰ ਜੋ ਲੰਘ ਚੁੱਕਾ ਆ ਅਤੇ ਉਹਦੇ ਬਾਰੇ ਦੱਸਣ ਲੱਗੀ ਹਾਂ ਕਿ ਰੱਖੜੀ ਮੈਂ ਬਹੁਤ ਚਿਰ ਬਾਅਦ ਐਰਕਾਂ ਜਿਹੜੀ ਮੈਂ ਰੱਖੜੀ ਬੰਨ੍ਹਣ ਜਾ ਸਕੀ, ਕਿਉਂਕਿ ਇੱਕ ਤਾਂ ਬਹੁਤ ਜ਼ਿਆਦਾ ਦੂਰ ਪੈਂਦਾ ਆ ਅਤੇ ਇਸ ਕਰਕੇ ਮੈਂ ਨਹੀਂ ਜਾਂਦੀ ਜਾ ਸਕਦੀ ਸੀ। ਅਤੇ ਐਰਕਾਂ ਮਤਲਬ ਕਿ ਛੁੱਟੀਆਂ ਵੀ ਕਾਫੀ ਜਿਹੜੀਆਂ ਵਿੱਚ ਆ ਗਈਆਂ ਸੀ, ਇਸ ਕਰਕੇ ਮੈਂ ਪਲੈਨ ਬਣਾ ਲਿਆ, ਚਲੋ ਮੈਂ ਰੱਖੜੀ ਬੰਨ੍ਹ ਆਉਂਦੀ ਹਾਂ। ਅੱਗੇ ਮੋਸਟਲੀ ਜ਼ਿਆਦਾ ਮੇਰੀ ਸਿਸਟਰ ਜਿਹੜੀ ਉਹ ਲਾਗੇ ਸੀ ਅਤੇ ਉਹ ਰੱਖੜੀ ਬੰਨ੍ਹ ਦਿੰਦੀ ਹੁੰਦੀ ਸੀ ਅਤੇ ਮੈਂ ਜਿਹੜਾ ਬਹੁਤ ਹੀ ਘੱਟ ਜਿਹੜਾ ਰੱਖੜੀ ਬੰਨ੍ਹਣ ਜਾਂਦੀ ਸੀ। ਅਤੇ ਮੇਰੀ ਭਤੀਜੀ ਹੈ ਜੋ ਆਪਣੇ ਭੂਆ ਦੇ ਮੁੰਡੇ ਨੂੰ ਰੱਖੜੀ ਬੰਨ੍ਹਦੀ ਪਈ ਹੈ ਅਤੇ ਇਹ ਸਾਡਾ ਤਨਵੀਰ ਸਿੰਘ, ਇਹਨੂੰ ਵੀ ਰੱਖੜੀ ਬੰਨ੍ਹਦੀ ਪਈ ਹੈ। ਅਤੇ ਇੱਧਰ ਮੇਰੀ ਨਨਾਣ ਹੈ ਜੋ ਮੇਰੇ ਬੇਟੇ ਨੂੰ, ਵੱਡੇ ਬੇਟੇ ਨੂੰ ਰੱਖੜੀ ਬੰਨ੍ਹਦੇ ਪਏ ਨੇ। ਉਹ ਘਰ ਹੀ ਸੀ, ਉਹ ਨਹੀਂ ਸੀ ਸਾਡੇ ਨਾਲ ਗਿਆ। ਅਤੇ ਹਾਂਜੀ, ਹੁਣ ਇੱਧਰ ਆਪਾਂ ਤੁਹਾਨੂੰ ਕਿਚਨ ਦਾ ਟੂਰ ਕਰਵਾ ਦਈਏ। ਜਿਹੜੇ ਮੇਰੇ ਸਾਡੇ ਮਤਲਬ ਵੱਡੇ ਭਾਜੀ ਆ, ਉਹਨਾਂ ਨੇ ਕਿਚਨ ਜਿਹੜੀ ਬਣਵਾਈ ਹੈ, ਬਹੁਤ ਹੀ ਘੱਟ ਖਰਚੇ ਦੇ ਵਿੱਚ ਬਹੁਤ ਵਧੀਆ ਕਿਚਨ ਜਿਹੜੀ ਰੈਡੀ ਜਿਹੜੀ ਕਰਵਾ ਲਈ ਹੈ। ਵਧੀਆ ਆ, ਮਤਲਬ ਕਿ ਜ਼ਿਆਦਾ ਪੈਸਾ ਲਾਉਣ ਦੀ ਅਤੇ ਜ਼ਿਆਦਾ ਲੋੜ ਨਹੀਂ ਹੈਗੀ ਜ਼ਿਆਦਾ ਸ਼ੋਸ਼ੇਬਾਜ਼ੀ ਦੀ, ਅਤੇ ਆਪਾਂ ਥੋੜ੍ਹੇ ਜਿਹੇ ਪੈਸੇ ਖਰਚ ਕਰਨ 'ਤੇ ਵੀ ਵਧੀਆ ਜਿਹੜੀ ਕਿਚਨ ਜਿਹੜੀ ਆਪਾਂ ਰੈਡੀ ਕਰਵਾ ਸਕਦੇ ਹਾਂ। ਅਤੇ ਬਹੁਤ ਹੀ ਸੋਹਣੀ ਜਿਹੜੀ ਆ ਲੱਗੀ ਹੈ ਅਤੇ ਅੰਡਰ ਟੂ ਤੁਸੀਂ ਕਹਿ ਲਓ ਕਿ ਇੱਕ ਲੱਖ ਦੇ ਅੰਡਰ ਅੰਡਰ ਜਿਹੜੀ ਕਿਚਨ ਜਿਹੜੀ ਉਹ ਰੈਡੀ ਜਿਹੜੀ ਹੋ ਚੁੱਕੀ ਹੈ ਅਤੇ ਬਹੁਤ ਹੀ ਸੋਹਣੀ ਜਿਹੜੀ ਬਣ ਕੇ ਤਿਆਰ ਹੋ ਗਈ ਹੈ। ਅਤੇ ਇਹਦੇ ਬਾਕਸ ਵਗੈਰਾ ਵੀ ਸਾਰੇ ਜਿਹੜਾ ਹੈ ਨਾ ਵਧੀਆ ਮਟੀਰੀਅਲ ਜਿਹੜਾ ਉਹਨਾਂ ਯੂਜ਼ ਕੀਤਾ ਆ ਕਿ ਜਿਹਨੂੰ ਸਿਉਂਕ ਵਗੈਰਾ ਜਿਹੜੀ ਉਹ ਨਹੀਂ ਲੱਗਦੀ। ਮੋਸਟਲੀ ਜਿਹੜੀ ਜਿਸ ਇਲਾਕੇ ਵਿੱਚ ਆਪਾਂ ਰਹਿੰਦੇ, ਇੱਥੇ ਸਿਉਂਕ ਵਗੈਰਾ ਜਿਹੜੀ ਉਹ ਲੱਗ ਜਾਂਦੀ ਹੈ, ਬਟ ਇਹ ਜਿਹੜੀ ਲੱਕੜ ਹੈ ਬਹੁਤ ਹੀ ਵਧੀਆ ਜਿਹੜੀ ਉਹਨਾਂ ਨੇ ਯੂਜ਼ ਕੀਤੀ ਹੈ ਕਿ ਇਹਨੂੰ ਜਿਹੜਾ ਇੱਦਾਂ ਦੇ ਕੋਈ ਵੀ ਜਿਹੜੀ ਸਿਉਂਕ ਜਾਂ ਸਲਾਬਾ ਵਗੈਰਾ ਜਿਹੜਾ ਉਹ ਨਾ ਲੱਗੇ। ਅਤੇ ਦੂਸਰਾ ਜ਼ਿਆਦਾ ਜਿਹੜੀ ਆ ਮੈਨੂੰ ਜਿਹੜਾ ਵਧੀਆ ਜਿਹੜਾ ਇਹਦੇ ਵਿੱਚ ਲੱਗਾ ਕਿ ਫਿਲਟਰ ਦਾ ਸਿਸਟਮ, ਕਿ ਫਿਲਟਰ ਦਾ ਸਿਸਟਮ ਜਿਹੜਾ ਇਹਨਾਂ ਨੇ ਅੰਡਰ ਜਿਹੜਾ ਉਹਦੇ ਸ਼ੈਲਫ 'ਤੇ ਕੀਤਾ ਆ। ਅਤੇ ਜਿੱਦਾਂ ਮਤਲਬ ਕਿ ਤੁਹਾਨੂੰ ਸ਼ੈਲਫ ਦੇ ਅੰਡਰ ਹੀ ਜਿਹੜਾ ਫਿਲਟਰ ਜਿਹੜਾ ਉਹ ਰੱਖ ਦਿੱਤਾ ਹੈ ਅਤੇ ਉਹਦੀ ਟੈਂਕੀ ਜਿਹੜੀ ਵਿੱਚੋਂ ਥੱਲਿਓਂ ਉਤਾਰ ਕੇ ਇੱਕ ਸਾਈਡ 'ਤੇ ਬਾਕਸ ਜਿਹੜਾ ਉਹ ਲਾ ਦਿੱਤਾ ਪਾਣੀ ਵਾਲਾ, ਜਿਹਦੇ ਪ੍ਰੈਸ਼ਰ ਨਾਲ ਜਿਹੜਾ ਪਾਣੀ ਜਿਹੜਾ ਉੱਪਰ ਜਿਹੜਾ ਕਿਚਨ ਟੂਟੀ ਲਾ ਦਿੱਤੀ ਹੈ ਉਹਦੇ ਵਿੱਚ ਆਵੇਗਾ। ਅਤੇ ਹਾਂਜੀ, ਜੇ ਤੁਹਾਨੂੰ ਅਤੇ ਇਹ ਮਤਲਬ ਕਿ ਸਿਸਟਮ ਜਿਹੜਾ ਵਧੀਆ ਹੀ ਆ ਕਿ ਇੱਕ ਤਾਂ ਬਾਕਸ ਵਗੈਰਾ ਜਿਹੜਾ ਪਾਣੀ ਵਾਲਾ ਜਿਹੜਾ ਆਪਾਂ ਸਾਫ਼ ਵਗੈਰਾ ਵੀ ਕਰ ਸਕਦੇ ਹਾਂ ਅਤੇ ਆਹ ਉੱਪਰ ਟੂਟੀ 'ਚ ਪਾਣੀ ਜਿਹੜਾ ਫਿਲਟਰ ਦਾ ਆ ਜਾਏਗਾ। ਫਿਲਹਾਲ ਨਹੀਂ ਆਉਂਦਾ, ਇਹਨਾਂ ਨੇ ਖਾਲੀ ਕੀਤਾ ਹੈ ਕਿਉਂਕਿ ਹਾਲੇ ਚਾਲੂ ਨਹੀਂ ਇਹਨਾਂ ਕੀਤਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰ ਦੇਣਾ।